ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਬਣਾਵਾਂਗੇ ਕਾਲੇ ਚਨਿਆਂ ਦੀ ਸਬਜ਼ੀ। ਅੱਗੇ ਅਸੀਂ ਲਾਸਟ ਟਾਈਮ ਤੁਹਾਨੂੰ ਆਲੂ ਤੇ ਛੋਲਿਆਂ ਦੀ ਸਬਜ਼ੀ ਬਣਾਈ ਸੀ, ਹੁਣ ਅਸੀਂ ਇਕੱਲੇ ਛੋਲਿਆਂ ਦੀ ਸਬਜ਼ੀ ਬਣਾ ਕੇ ਦੇਵਾਂਗੇ, ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਦੋ ਟਮਾਟਰ ਲਏ ਆ ਜੀ, ਲਸਣ ਲਿਆ ਆਪਾਂ ਛਿੱਲਿਆ ਤੇ ਆਹ ਹਰੀਆਂ ਮਿਰਚਾਂ ਜਾਂ ਲਾਲ ਮਿਰਚਾਂ ਲਈਆਂ, ਤਾਂ ਪਿਆਜ਼ ਲਿਆ, ਤੇ ਜਿਹੜਾ ਆਪਾਂ ਅਦਰਕ ਹੈ ਉਹਨੂੰ ਅਸੀਂ ਸੁਕਾ ਲਿਆ, ਉਹ ਇਹਦੇ ਵਿੱਚ ਫਿਰ ਪਾ ਦਿਆਂਗੇ। ਤੇ ਇਸ ਨੂੰ ਅਸੀਂ ਗਰਾ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਕੇ ਤੇ ਤੜਕਾ ਭੁੰਨਾਂਗੇ। ਕਾਲੇ ਛੋਲੇ ਰਾਤ ਦੇ ਭਿਓਏ ਹੋਏ ਆ, ਇਹਦੇ ਵਿੱਚ ਇੱਕ ਚਮਚਾ ਲੂਣ ਪਾ ਦਿੱਤਾ ਸੀ ਤੇ ਹੁਣ ਇਸ ਤੋਂ ਬਾਅਦ ਇਹਨਾਂ ਨੂੰ ਉਬਾਲਣ ਲਈ ਧਰਾਂਗੇ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਬਣੇ ਰਹੋ। ਇਹਨਾਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਆਪਾਂ ਤੜਕਾ ਭੁੰਨਾਂਗੇ ਤੇ ਇਹਨਾਂ ਨੂੰ ਆਪਾਂ ਉਬਾਲਣ ਲਈ ਰੱਖ ਦਿਆਂਗੇ। ਹਾਂਜੀ ਵਿਊਅਰ, ਆਪਾਂ ਜਿਹੜੇ ਕਾਲੇ ਛੋਲੇ ਆ ਉਹਨਾਂ ਨੂੰ ਉਬਲਣ ਲਈ ਰੱਖ ਦਿੱਤਾ ਹੈ। ਦੋ ਜਾਂ ਤਿੰਨ ਸੀਟੀਆਂ ਆਪਾਂ ਮਰਾਵਾਂਗੇ ਛੋਲਿਆਂ ਦੀਆਂ ਕੁੱਕਰ ਦੇ ਵਿੱਚ, ਤੇ ਉਸ ਤੋਂ ਬਾਅਦ ਇਹਨਾਂ ਨੂੰ ਖੋਲ੍ਹ ਕੇ ਜੋ ਤੜਕਾ ਆਪਾਂ ਭੁੰਨਾਂਗੇ ਉਹਦੇ ਵਿੱਚ ਇਹਨੂੰ ਪਾ ਦਿਆਂਗੇ। ਕੁੱਕਰ ਵਿੱਚ ਪੌਣੀ ਕੜਛੀ ਤੇਲ ਦੀ ਪਾ ਕੇ ਆਪਾਂ ਇਹਨੂੰ ਗਰਮ ਹੋਣ ਦੇਵਾਂਗੇ। ਗਰਮ ਹੋਣ ਤੋਂ ਬਾਅਦ ਇਸ ਵਿੱਚ ਆਪਾਂ ਜੀਰਾ ਪਾਵਾਂਗੇ। ਜੀਰਾ ਪਾਉਣ ਤੋਂ ਬਾਅਦ ਇਹਦੇ ਵਿੱਚ ਜੋ ਆਪਾਂ ਆਹ ਗ੍ਰਾਈਂਡ ਕੀਤਾ ਮਸਾਲਾ ਇਹ ਪਾਵਾਂਗੇ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਜਿੰਨਾ ਚਿਰ ਮਸਾਲਾ ਘਿਓ ਛੱਡ ਨਹੀਂ ਜਾਂਦਾ ਉਨਾ ਚਿਰ ਇਹਨੂੰ ਭੁੰਨਾਂਗੇ। ਜੋ ਆਪਾਂ ਪਿਆਜ਼, ਲਸਣ, ਅਦਰਕ ਤੇ ਮਿਰਚਾਂ ਗ੍ਰਾਈਂਡ ਕੀਤੀਆਂ ਸੀ, ਉਸ ਨੂੰ ਆਪਾਂ ਕੁੱਕਰ ਜੋ ਆਪਾਂ ਪਿਆਜ਼, ਲਸਣ, ਮਿਰਚਾਂ, ਅਦਰਕ, ਗੰਢੇ ਆਪਾਂ ਗ੍ਰਾਈਂਡ ਕੀਤੇ ਸੀ, ਉਹਦੇ ਵਿੱਚ ਆਪਾਂ ਕੁੱਕਰ ਦੇ ਵਿੱਚ ਆਪਾਂ ਪਾ ਕੇ ਇਹਨਾਂ ਨੂੰ ਭੁੰਨਣ ਲਈ ਰੱਖ ਦਿੱਤਾ ਹੈ। ਹੁਣ ਆਪਾਂ ਉਨਾ ਚਿਰ ਭੁੰਨਾਂਗੇ ਜਿੰਨਾ ਚਿਰ ਮਸਾਲਾ ਘਿਓ ਨਹੀਂ ਛੱਡ ਜਾਂਦਾ। ਹਾਂਜੀ ਵੀਵਰ, ਆਹ ਆਪਾਂ ਲੈ ਕੇ ਆਂਦਾ ਹੈ ਸੋਇਆ ਪਨੀਰ, ਤੇ ਇਹ ਆਪਾਂ ਦੱਸਾਂਗੇ ਤੁਹਾਨੂੰ ਕਿ ਕਿੱਦਾਂ ਆਪਾਂ ਕਾਲੇ ਛੋਲਿਆਂ ਦੀ ਸਬਜ਼ੀ 'ਚ ਇਹਨੂੰ ਆਪਾਂ ਪਾਉਣਾ। ਇਸ ਤਰ੍ਹਾਂ ਕਰਕੇ ਆਪਾਂ ਇੱਦਾਂ ਪਾਊਚ ਇਹਨੂੰ ਖੋਲ੍ਹ ਲੈਣਾ ਜੀ। ਪਾਊਚ ਖੋਲ੍ਹਣ ਤੋਂ ਬਾਅਦ ਆਹ ਪਨੀਰ ਨੂੰ ਆਪਾਂ ਵਿੱਚੋਂ ਕੱਢ ਲੈਣਾ ਜੀ। ਪਨੀਰ ਕੱਢਣ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲੈਣਾ, ਇੱਦਾਂ ਕਰਕੇ ਇੱਦਾਂ ਕੱਟ ਕਰ ਲਿਆ ਜੀ। ਕੱਟ ਕਰਨ ਤੋਂ ਬਾਅਦ ਇੱਦਾਂ ਆਪਾਂ ਇਹਦੇ ਇੱਦਾਂ ਟੁਕੜੇ ਕਰ ਲੈਣੇ ਆ, ਤੁਹਾਨੂੰ ਜਿੰਨਾ ਕੁ ਸਾਈਜ਼ ਠੀਕ ਲੱਗਦਾ ਇਸ ਤਰ੍ਹਾਂ ਕਰਕੇ। ਹਾਂਜੀ, ਇਸ ਤਰ੍ਹਾਂ ਟੁਕੜੇ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਕੋਸੇ ਪਾਣੀ ਦੇ ਵਿੱਚ ਰੱਖਾਂਗੇ। ਕੋਸੇ ਪਾਣੀ ਦੇ ਵਿੱਚ ਤਾਂ ਰੱਖਾਂਗੇ ਤਾਂ ਜੋ ਜਿਹੜੀ ਸੋਇਆ ਪਨੀਰ ਅਤੇ ਆਮ ਪਨੀਰ, ਜਿਹੜਾ ਦੁੱਧ ਦਾ ਪਨੀਰ ਹੁੰਦਾ, ਉਹਦੇ 'ਚ ਥੋੜ੍ਹਾ ਡਿਫਰੈਂਸ ਹੁੰਦਾ, ਕਹਿੰਦੇ ਉਹਦੇ 'ਚ ਸਮੈਲ ਆਉਂਦੀ ਆ, ਪਰ ਕੋਸੇ ਪਾਣੀ 'ਚ ਰੱਖਣ ਨਾਲ ਕਹਿੰਦੇ ਸਮੈਲ ਖਤਮ ਹੋ ਜਾਂਦੀ ਹੈ। ਅਤੇ ਨੈਕਸਟ ਪ੍ਰੋਸੈਸ ਅਸੀਂ ਤੁਹਾਨੂੰ ਦੱਸਦੇ ਹਾਂ, ਚੈਨਲ ਨਾਲ ਇੱਦਾਂ ਹੀ ਬਣੇ ਰਹੋ। ਜੋ ਪਾਣੀ ਆਪਾਂ ਗੈਸ 'ਤੇ ਗਰਮ ਕਰਨ ਲਈ ਰੱਖਿਆ ਸੀ, ਉਹਦੇ ਵਿੱਚ ਇਸ ਤਰ੍ਹਾਂ ਆਪਾਂ ਕੋਸੇ ਪਾਣੀ ਦੇ ਵਿੱਚ ਸੋਇਆ ਪਨੀਰ ਦੇ ਆ ਜਿਹੜੇ ਪੀਸ ਕੱਟੇ ਆ, ਇਹ ਆਪਾਂ ਪਾ ਦੇਵਾਂਗੇ। ਇਹਨੂੰ ਪੰਜ ਸੱਤ ਮਿੰਟ ਇਹਦੇ ਵਿੱਚ ਰੱਖਾਂਗੇ ਤਾਂ ਜੋ ਆਪਾਂ ਨੂੰ ਕੋਈ ਵੀ ਬੈਡ ਸਮੈਲ ਵਗੈਰਾ ਨਾ ਆਵੇ। ਇਸ ਤਰ੍ਹਾਂ ਕਰਕੇ ਪਾ ਕੇ ਅਤੇ ਇਹਨੂੰ ਪੰਜ ਦਸ ਮਿੰਟ ਆਪਾਂ ਕੋਸੇ ਪਾਣੀ ਦੇ ਵਿੱਚ ਰੱਖਣਾ ਹੈ।
ਜੀ। ਮਸਾਲਾ ਪੱਕਣ ਤੋਂ ਬਾਅਦ ਆਪਾਂ ਜਿਹੜੇ ਛੋਲੇ ਸੀ, ਕਾਲੇ ਛੋਲੇ ਉਬਾਲੇ ਸੀ, ਉਹ ਆਪਾਂ ਇਸ ਤਰ੍ਹਾਂ ਮਸਾਲੇ ਦੇ ਵਿੱਚ ਪਾ ਦਿੱਤੇ ਹਨ। ਇਹਨੂੰ ਆਪਾਂ ਦਸ ਮਿੰਟ ਇੱਦਾਂ ਇਹਦੇ ਵਿੱਚ ਮਸਾਲਾ ਰਚਣ ਦਿਆਂਗੇ। ਰਚਣ ਤੋਂ ਬਾਅਦ ਆਪਾਂ ਜਿਹੜੀ ਇਹ ਤਰੀ ਉੱਤੇ ਗਰਮ ਕਰਨ ਲਈ ਰੱਖੀ ਸੀ, ਇਹ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਤਿੰਨ ਸੀਟੀਆਂ ਮਰਾਉਣੀਆਂ ਅਤੇ ਤਿੰਨ ਸੀਟੀਆਂ ਮਰਾਉਣ ਤੋਂ ਬਾਅਦ ਆਪਣੀ ਜਿਹੜੀ ਸਬਜ਼ੀ ਹੈ ਉਹ ਰੈਡੀ ਹੋ ਜਾਏਗੀ। ਲਓ ਜੀ ਵਿਊਅਰ, ਆਪਾਂ ਇਹਦੇ ਵਿੱਚ ਡੇਢ ਕੁ ਗੜਵੀ ਪਾਣੀ ਦੀ ਜਿਹੜੀ ਗਰਮ ਕਰਨ ਲਈ ਉੱਪਰ ਧਰੀ ਸੀ, ਉਹ ਆਪਾਂ ਇਹਦੇ ਵਿੱਚ ਪਾ ਦਿੱਤੀ ਹੈ। ਇਹ ਕਾਲੇ ਛੋਲੇ ਅਤੇ ਤਰੀ ਆਪਾਂ ਪਾ ਤੀ ਹੈ ਵਿੱਚ ਅਤੇ ਹੁਣ ਇਹਨੂੰ ਆਪਾਂ ਤਿੰਨ ਸੀਟੀਆਂ ਮਰਾਵਾਂਗੇ। ਤਿੰਨ ਵਿਸਲਾਂ ਵੱਜਣ ਤੋਂ ਬਾਅਦ ਸਬਜ਼ੀ ਬਣ ਕੇ ਤਿਆਰ ਹੈ, ਖਾਣ ਯੋਗ ਹੈ ਅਤੇ ਬਣੀ ਹੋਈ ਸਬਜ਼ੀ ਤੁਹਾਡੇ ਅੱਗੇ ਸ਼ੇਅਰ ਕਰਾਂਗੇ, ਵੇਟ ਕਰੋ। ਜੀ ਵੀਵਰਸ, ਜਿਹੜਾ ਪਨੀਰ ਆਪਾਂ ਗਰਮ ਪਾਣੀ ਵਿੱਚ ਰੱਖਿਆ ਸੀ, ਉਸ ਨੂੰ ਆਪਾਂ ਥੋੜ੍ਹਾ ਤੇਲ ਗਰਮ ਕਰਕੇ ਉਸ ਵਿੱਚ ਕੜਾਹੀ ਵਿੱਚ ਪਾ ਕੇ ਅਤੇ ਭੁੰਨਣ ਲਈ ਰੱਖ ਦਿੱਤਾ ਹੈ। ਇਹਨੂੰ ਆਪਾਂ ਭੁੰਨ ਲਵਾਂਗੇ ਅਤੇ ਭੁੰਨਣ ਤੋਂ ਬਾਅਦ ਬਣੀ ਸਬਜ਼ੀ ਵਿੱਚ ਹੀ ਆਪਾਂ ਪਾ ਦਿਆਂਗੇ। ਜੀ ਵਿਊਅਰ, ਇਹ ਹੁਣ ਆਪਣੀ ਸਬਜ਼ੀ ਕਾਲੇ ਛੋਲਿਆਂ ਦੇ ਪਨੀਰ ਦੀ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖੋ ਕਿੰਨੀ ਵਧੀਆ ਗ੍ਰੇਵੀ ਹੈ ਅਤੇ ਵੇਖਣ ਨੂੰ ਕਿੰਨੀ ਸਵਾਦਿਸ਼ਟ ਲੱਗ ਰਹੀ ਹੈ। ਖਾ ਕੇ ਹੀ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਦੀ ਬਣੀ ਹੈ, ਬਟ ਬਹੁਤ ਵਧੀਆ ਬਣੀ ਹੋਏਗੀ। ਆਹ ਮੈਂ ਇਹਨੂੰ ਕੌਲੀ ਵਿੱਚ ਪਾ ਲਿਆ ਖਾਣ ਵਾਸਤੇ। ਦੇਖੋ, ਕਾਲੇ ਛੋਲੇ ਤੇ ਪਨੀਰ ਦੀ ਸਬਜ਼ੀ। ਸੋ ਰੈਸਪੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਆਜੋ ਜਿਹਨੇ ਟੇਸਟ ਕਰਨਾ, ਆਪਾਂ ਖਾ ਕੇ ਦੇਖਦੇ ਹਾਂ। ਸੋ ਧੰਨਵਾਦ ਸਾਰਿਆਂ ਦਾ। ਕਾਲੇ ਛੋਲੇ ਤੇ ਪਨੀਰ ਦੀ ਸਬਜ਼ੀ, ਸੋ ਆਪਾਂ ਟੇਸਟ ਕਰਦੇ ਹਾਂ ਜੀ। ਬੜੇ ਸ਼ੌਕ ਨਾਲ ਬਣਾਈ ਹੈ ਅਤੇ ਖਾ ਕੇ ਤੁਹਾਨੂੰ ਦੱਸਦੇ ਵੀ ਕਿੱਦਾਂ ਦੀ ਬਣੀ। ਸੋ ਚੈਨਲ ਨਾਲ ਬਣੇ ਰਹੋ ਅਤੇ ਵੇਟ ਕਰਿਓ। ਵਿਊਅਰ, ਇਹ ਆਪਣੀ ਕਾਲੇ ਛੋਲਿਆਂ ਦੀ ਅਤੇ ਸੋਇਆ ਪਨੀਰ ਦੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਸੋ ਹੁਣ ਆਪਾਂ ਇਹਨੂੰ ਟੇਸਟ ਕਰਾਂਗੇ। ਦੇਖੋ ਤੁਹਾਨੂੰ ਕਿਵੇਂ ਲੱਗੀ। ਜੇ ਚੰਗੀ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਸੋ ਇੱਦਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ ਅਤੇ ਨਵੀਆਂ ਨਵੀਆਂ ਰੈਸਪੀਜ਼ ਬਣਦੀਆਂ ਦੇਖਦੇ ਰਹੋ। ਸੋ ਇਹ ਟ੍ਰੇਨਿੰਗ ਮੈਨੂੰ ਮੈਂ ਮੰਮੀ ਤੋਂ ਲਈ ਸੀ ਮੇਰੀ ਤੋਂ, ਕਿਉਂਕਿ ਮੇਰੇ ਮੰਮਾ ਨੂੰ ਬਹੁਤ ਸ਼ੌਂਕ ਸੀ ਅਤੇ ਹਰ ਚੀਜ਼ ਉਹ ਸ਼ੌਂਕ ਦੇ ਨਾਲ ਪਕਾਉਂਦੇ ਸਨ ਅਤੇ ਸਾਨੂੰ ਖਵਾਉਂਦੇ ਸਨ। ਸੋ ਇੱਦਾਂ ਹੀ ਹੈ, ਹੱਥ ਨਾਲ ਕੰਮ ਕਰਕੇ ਕੋਈ ਇਸ ਵਿੱਚ ਆਪਾਂ ਨੂੰ ਸ਼ਰਮ ਨਹੀਂ ਕਰਨੀ ਚਾਹੀਦੀ, ਬੰਦਾ ਭੁੱਖਾ ਨਹੀਂ ਮਰਦਾ। ਸੋ ਕਦੀ ਕੋਈ ਟਾਈਮ ਇੱਦਾਂ ਆਉਂਦਾ ਕਿ ਜਦੋਂ ਕੋਈ ਨਹੀਂ ਬਣਾਉਣ।